ਸਰਹੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ। ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਜਿੰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਖਾਲਸਾ ਜਿੰਦਾਬਾਦ।
ਭੋਗ ਨਹੀਂ ਪੈਣ ਦਿਆਂਗੇ।
ਨੌਜਵਾਨ ਮਾਰੇ ਹੋਏ ਨੇ। ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ। ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ।
ਸ਼ਰਮ ਕਰੋ ਭਰਾ ਸ਼ਰਮ। ਆ ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ